ਕੀ ਬਣਾ ਰਹੇ ਹੋ ਤੁਸੀਂ?
ਇਹ ਨਮਕ।
ਖਰਗੋਸ਼ ਬਣਾਇਆ? ਹੋਰ ਕੀ ਬਣਾਇਆ?
ਰਾਬੂ।
ਰਾਬੂ ਕਿੱਥੇ ਹੈ?
ਆਜੀ।
ਅੱਛਾ, ਇਹ ਰਾਬੂ ਹੈ, ਠੀਕ ਹੈ।
ਇਹ ਪਿੱਛੇ।
ਕੀ ਹੈ?
ਪਿੱਛੇ।
ਫਿਸ਼, ਓਕੇ। ਹੋਰ ਕੀ ਬਣਾਇਆ ਵਿੱਚ ਬੇਟੇ?
ਪਿੱਛੇ।
ਨਹੀਂ, ਇੱਧਰ ਵੀਰੂ ਅੰਕਲ ਦੀ ਦੁਕਾਨ ਨੂੰ ਬਣਾਈ ਹੈ। ਅੱਛਾ, ਵੀਰੂ ਅੰਕਲ ਦੀ। ਮੈਂ ਡਿਟੇਲ 'ਚ ਦੱਸਦਾ ਬਾਅਦ 'ਚ ਤੁਹਾਨੂੰ ਇਹਨੇ ਕੀ ਕੀ ਬਣਾਇਆ ਬੱਚੇ ਨੇ, ਕਿਉਂਕਿ ਮੇਰੇ ਸਾਹਮਣੇ ਬਣਾਇਆ ਨਾ ਇਹਨੇ, ਸਾਰਾ ਦੱਸ ਕੇ ਬਣਾਇਆ ਮੈਨੂੰ। ਹਾਂਜੀ, ਇਹ ਰਾਬੀਆ ਦੀ ਪੇਂਟਿੰਗ ਬਣ ਕੇ ਤਿਆਰ ਹੈ ਜੀ। ਮੈਂ ਤੁਹਾਨੂੰ ਦੱਸਦਾ ਇਹ 'ਚ ਕੀ ਹੈ ਜੀ। ਇਹ ਹੈ ਜੀ ਜਿਹੜਾ ਇਹ ਖਰਗੋਸ਼ ਦੇ ਕੰਨ ਨੇ, ਖਰਗੋਸ਼ ਦਾ ਮੂੰਹ ਹੈ, ਇਹ ਖਰਗੋਸ਼ ਹੈ ਇਹ ਬੈਠਾ, ਤੇ ਇਹ ਇਹਦੇ ਅੱਗੇ ਘਾਹ ਪਿਆ ਪੰਜ ਜਿਹੜੇ। ਆਹ ਹੈ ਨਾ ਜਿਹੜੀ ਬਾਟੀ ਹੈ ਜੀ ਪਾਣੀ ਵਾਲੀ, ਤੇ ਇਹ ਹੈਗੀ ਆ ਰਾਬੀਆ ਆਪ। ਦੇਖ ਲਓ, ਤੁਹਾਡੀ ਸ਼ਕਲ ਵੀ ਇਹਦੀ ਬਿਲਕੁਲ ਮੈਚ ਕਰ ਰਹੀ ਹੈ। ਇਹਦੇ ਹੱਥਾਂ 'ਚ ਬਹੁਤ ਸਾਰੇ ਪੈਸੇ ਨੇ। ਇੱਧਰ ਬਹੁਤ ਸਾਰੇ ਲੰਬੇ ਜਿਹੇ ਆ ਪੈਸੇ ਨੇ ਸਾਰੇ ਜੀ। ਤੇ ਇੱਧਰ ਸਾਹਮਣੇ ਇਹ ਬੀਰੂ ਅੰਕਲ ਦੀ ਦੁਕਾਨ ਹੈ। ਬੀਰੂ ਅੰਕਲ ਦੀ ਦੁਕਾਨ 'ਚ ਆ ਸਭ ਤੋਂ ਪਹਿਲਾਂ ਬੀਰੂ ਅੰਕਲ ਬੈਠੇ ਨੇ ਚੇਅਰ 'ਤੇ। ਆ ਜਿੱਥੇ ਕੰਡਾ ਕੁੰਡਾ ਹੁੰਦਾ ਉਹ ਚੀਜ਼ ਹੈ ਜੀ। ਆਹ ਜਿਹੜੇ ਉੱਤੇ ਚੀਜ਼ਾਂ ਨੇ ਕੁਰਕਰਿਆਂ ਦੇ ਪੈਕਟ ਨੇ, ਉੱਤੋਂ ਲਮਕ ਰਹੇ ਨੇ ਆ ਵੀ ਟਾਈਪ। ਤੇ ਇਹ ਜਿਹੜੀ ਚੀਜ਼ ਹੈ, ਇਹ ਤੁਹਾਨੂੰ ਪਤਾ ਨਹੀਂ ਲੱਗ ਰਿਹਾ ਹੋਣਾ, ਇਹ ਫਰਿੱਜ ਹੈ। ਇਹ ਵਿੱਚ ਦੇਖੋ ਕੋਲਡ ਡਰਿੰਕ ਵੀ ਪਈਆਂ ਨੇ, ਮਾਜ਼ਾ, ਡਿਊ ਸਾਰੀਆਂ ਪਈਆਂ ਨੇ, ਕੋਕ ਪਈ ਆ, ਲਿਮਕਾ।
有人。